ਤੇ ਹੁਣ ਜਿਹੜਾ ਅੱਜ ਦੀ ਇਲੈਕਸ਼ਨ ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਇਮੀਗ੍ਰੇਸ਼ਨ ਮੇਨ ਮੁੱਦਾ ਬਣਿਆ ਹੋਇਆ ਹੈ। ਇਮੀਗ੍ਰੇਸ਼ਨ ਨਾਲ ਰਿਲੇਟਡ ਦੋ ਤਿੰਨ ਖਬਰਾਂ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕਿਸ ਤਰ੍ਹਾਂ ਜਿਹੜੇ ਸਮਗਲਰਸ ਆ ਉਹ ਐਡਵਰਟਾਈਜ਼ ਕਰ ਰਹੇ ਆ ਇਲੀਗਲੀ ਕੈਨੇਡਾ ਦੇ ਵਿੱਚ ਤੇ ਯੂਐਸ ਦੇ ਵਿੱਚ ਬਾਰਡਰ ਕਿਸ ਤਰ੍ਹਾਂ ਕ੍ਰਾਸ ਕਰਨਾ ਆ, ਟਿਕਟੌਕ ਦੇ ਉੱਤੇ ਵੀਡੀਓਜ਼ ਬਣਾ ਰਹੇ ਆ, ਕਿੰਨੇ ਪੈਸੇ ਚਾਰਜ ਕਰਦੇ ਆ, ਉਹ ਵੀ ਤੁਹਾਡੇ ਨਾਲ ਡਿਸਕਸ ਕਰਦੇ ਆ। ਤੇ ਬਾਕੀ ਇਮੀਗ੍ਰੇਸ਼ਨ ਨੂੰ ਲੈ ਕੇ ਟਰੰਪ ਉਹਨਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਆ ਉਹ ਬੜੀ ਖਤਰਨਾਕ ਦਿੱਤੀ ਆ। ਕਹਿੰਦੇ ਵੀ ਅਸੀਂ ਸੀਰੀਅਲ ਨੰਬਰ ਉਹ ਲੋਕਾਂ ਦੇ ਲਾਵਾਂਗੇ ਜਿਹੜੇ ਲੋਕ ਅਨਡਾਕੂਮੈਂਟਡ ਹੈਗੇ ਆ ਤੇ ਮਾਸ ਡੀਪੋਰਟੇਸ਼ਨ ਕਰਾਂਗੇ। ਸੋ ਬਹੁਤ ਸਾਰੇ ਜਿਹੜੇ ਲੋਕ ਆ ਉਹ ਇਹ ਕਹਿ ਰਹੇ ਆ ਵੀ ਇਸ ਤਰ੍ਹਾਂ ਹਿਟਲਰ ਨੇ ਕੀਤਾ ਸੀ ਵੀ ਜਿਹੜੇ ਸੀਰੀਅਲ ਨੰਬਰਸ ਲੋਕਾਂ ਦੇ ਲਾਏ ਸੀਗੇ। ਹਾਲਾਂਕਿ ਜਦੋਂ ਉਹਨਾਂ ਨੂੰ ਕੁਐਸਚਨ ਪੁੱਛਿਆ ਗਿਆ ਵੀ ਅਮਰੀਕਾ ਤਾਂ ਜਿਹੜੀ ਆ ਲੈਂਡ ਆਫ ਇਮੀਗ੍ਰੈਂਟਸ ਆ, ਉਹ ਕਹਿੰਦਾ ਬਿਲਕੁਲ ਵੀ ਮੈਂ ਐਗਰੀ ਕਰਦਾ ਆ ਵੀ America is the land of immigrants, ਪਰ ਕਹਿੰਦਾ ਅੱਜ ਦੀ ਡੇਟ ਦੇ ਵਿੱਚ ਟਰੰਪ ਹੁਣੀ ਇਹ ਕਹਿੰਦੇ ਆ ਵੀ ਸਾਰੀ ਦੁਨੀਆ ਦੇ ਜਿਹੜੇ ਕ੍ਰਿਮੀਨਲ ਆ ਉਹ ਅਮਰੀਕਾ ਦੇ ਵਿੱਚ ਡੰਪ ਕੀਤੇ ਜਾ ਰਹੇ ਹੈਗੇ ਆ। ਸੋ ਇਹ ਉਹਨਾਂ ਨੇ ਕਿਹਾ ਆ ਵੀ ਉਸ ਤੋਂ ਬਿਨਾਂ ਕਹਿੰਦੇ ਵੀ ਜਿਹੜੀ ਸਾਡੀ ਲੋਕਲ ਪੁਲਿਸ ਆ ਹਰ ਇੱਕ ਸ਼ਹਿਰ ਦੀ, ਉਹਨਾਂ ਨੂੰ ਪਤਾ ਆ ਵੀ ਕਿਹੜਾ ਬੰਦਾ ਕਿੱਥੇ ਰਹਿੰਦਾ, ਕੀ ਨਾਮ ਆ ਉਹਨਾਂ ਦਾ, ਕਿੱਥੇ ਕੰਮ ਕਰਦਾ, ਕਿੱਥੇ ਜਾਂਦਾ ਆ। ਸੋ ਉਹ ਕਹਿੰਦੇ ਵੀ ਅਸੀਂ ਜਦੋਂ ਜੇ ਜਿੱਤ ਕੇ ਆਨੇ ਆ ਤੇ ਸਭ ਤੋਂ ਪਹਿਲਾਂ ਜਿਹੜੀ ਆ ਮਾਸ ਡਿਪੋਰਟੇਸ਼ਨ ਕਰਾਂਗੇ। ਇਸ ਦੇ ਉਲਟ ਅੱਜ ਕਮਲਾ ਹੈਰਿਸ ਵੀ ਬਾਰਡਰ ਦੇ ਉੱਤੇ ਵਿਜ਼ਿਟ ਕਰਨ ਜਾ ਰਹੀ ਹੈਗੀ ਆ। ਹਾਲਾਂਕਿ ਬਹੁਤ ਲੰਮਾ ਸਮਾਂ ਲੱਗਾ ਕਮਲਾ ਹੈਰਿਸ ਨੂੰ, ਲਗਭਗ ਹੁਣ 4 ਸਾਲ ਹੀ ਹੋ ਚੁੱਕੇ ਹੈਗੇ ਆ। ਸੋ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਐਰੀਜ਼ੋਨਾ ਦੇ ਵਿੱਚ ਜਿਹੜਾ ਬਾਰਡਰ ਆ ਯੂਐਸ ਮੈਕਸੀਕੋ ਦਾ, ਉੱਥੇ ਜਾ ਰਹੇ ਹੈਗੇ ਆ। ਇਹ ਦੋ ਲੋਕਾਂ ਨੇ ਬਰੀਫ ਕੀਤਾ ਹੈਗਾ। ਉਹਦੇ ਵਿੱਚ ਉਹ ਸ਼ੋਅ ਕਰਨਗੇ ਵੀ ਜਿਹੜੀ ਹੁਣ ਇਲੀਗਲ ਇਮੀਗ੍ਰੇਸ਼ਨ ਆ ਉਹ ਬਾਰਡਰ ਤੋਂ ਬਹੁਤ ਜ਼ਿਆਦਾ ਜਿਹੜੀ ਆ ਉਹ ਘਟ ਗਈ ਹੈਗੀ ਆ। ਇਸੇ ਤਰ੍ਹਾਂ ਵੱਖ-ਵੱਖ ਲੋਕ ਜਿਹੜੇ ਆ ਉਹ ਆਪਣਾ ਵਿਊ ਪੁਆਇੰਟ ਦੱਸ ਰਹੇ ਆ। ਟੈਮੀ ਬਰੂਸ ਇਹ ਕਹਿੰਦੇ ਵੀ ਜਿਹੜਾ ਇਮੀਗ੍ਰੇਸ਼ਨ ਸਿਸਟਮ ਆ USA ਦਾ ਬ੍ਰੋਕਨ ਆ, ਜੇ ਇਹਨੂੰ ਫਿਕਸ ਨਾ ਕੀਤਾ ਗਿਆ ਤੇ ਇਹ ਪੂਰੀ ਤਰ੍ਹਾਂ ਜਿਹੜਾ ਆ ਕਲੈਪਸ ਹੋ ਜਾਣਾ ਹੈਗਾ। ਹੁਣ ਜੇ ਉਹ ਮੈਂ ਖਬਰ ਵੱਲ ਆਵਾਂ ਜਿਹੜੀ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਜਿਹੜੀ ਖਬਰ ਆ CBC, Canadian broadcasting corporation, ਉਹਨਾਂ ਨੇ ਬੜੀ ਡਿਟੇਲ 'ਚ ਛਾਪੀ ਆ ਵੀ ਕਿਸ ਤਰ੍ਹਾਂ ਜਿਹੜੇ ਸਮਗਲਰਸ ਆ ਉਹ ਟਿਕਟੌਕ ਤੇ, ਫੇਸਬੁੱਕ ਤੇ, ਵੱਖ-ਵੱਖ YouTube channels ਦੇ ਉੱਤੇ ਐਡਵਰਟਾਈਜ਼ ਕਰਦੇ ਆ ਵੀ ਜੇ ਤੁਸੀਂ ਅਮਰੀਕਾ ਪਹੁੰਚਣਾ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਜਿਹੜਾ ਸੇਫ ਕਿਊਬਕ ਤੋਂ US ਨੂੰ ਪਹੁੰਚਾ ਸਕਦੇ ਆ। ਕਿਸੇ ਤੋਂ $1500 ਲਿਆ ਜਾ ਰਿਹਾ, ਕਿਸੇ ਤੋਂ $5000 ਲਿਆ ਜਾ ਰਿਹਾ ਹੈਗਾ। ਕਈਆਂ ਨੂੰ ਕਹਿੰਦੇ ਫੈਮਿਲੀ ਪੈਕੇਜ ਦਿੱਤੇ ਜਾ ਰਹੇ ਹੈਗੇ ਆ।
ਇੱਕ ਫਾਰਮਰ ਜਿਹਦਾ ਫਾਰਮ ਆ ਬਾਰਡਰ ਤੇ, ਉਹ ਕਹਿੰਦਾ ਮੈਂ ਕੈਮਰੇ ਲਾਏ, ਕਹਿੰਦਾ ਮੈਂ ਦੇਖਦਾ ਵੀ ਰਾਤ ਨੂੰ ਜਿਹੜੇ ਆ ਗਰੁੱਪ ਦੇ ਗਰੁੱਪ ਲੰਘ ਰਹੇ ਹੈਗੇ। ਕਹਿੰਦਾ ਇੱਕ ਰਾਤ ਦੇ ਵਿੱਚ ਉਹਦੇ ਖੇਤਾਂ ਚੋਂ 32 ਦੇ ਕਰੀਬ ਜਿਹੜੇ ਲੋਕ ਆ ਉਹ ਲੰਘੇ ਹੈਗੇ ਆ ਰਾਤ ਦੇ, ਕਹਿੰਦਾ 10 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤਾਈਂ। Radio ਕੈਨੇਡਾ ਨੇ WhatsApp ਦੇ ਉੱਤੇ ਜਿਹੜੇ TikTok accounts ਆ, ਉਹਨਾਂ ਸਾਰਿਆਂ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਆ, ਇਕੱਠੇ ਕੀਤੇ ਆ ਵੀ ਕਿਸ ਤਰ੍ਹਾਂ ਉਹ ਜਿਹੜੇ ਲੋਕਾਂ ਨੂੰ ਲੰਘਾ ਰਹੇ ਹੈਗੇ ਆ। ਕਹਿੰਦੇ ਵੀ ਇੱਕ ਅਕਾਊਂਟਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਵੀ US ਨੂੰ ਮੌਂਟਰੀਅਲ, ਬਰੈਂਪਟਨ, ਸਰੀ ਤੋਂ ਕਿਸ ਤਰ੍ਹਾਂ ਬਾਰਡਰ ਕ੍ਰਾਸ ਕੀਤੇ ਜਾ ਰਹੇ ਆ। ਇਸ ਟਿਕਟੌਕ, ਜਿਹੜਾ ਟਿਕਟੋਕਰ ਆ, ਉਹਦੇ 3,60,000 ਫਾਲੋਅਰ ਆ ਤੇ ਮੋਸਟਲੀ ਕਹਿੰਦੇ ਇੰਡੀਅਨ ਸਟੂਡੈਂਟਸ ਨੂੰ ਉਹ ਟਾਰਗੇਟ ਕਰਦਾ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਆ। ਸੋ ਇੰਡੀਅਨ ਸਟੂਡੈਂਟਸ ਬਹੁਤ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਕੈਨੇਡਾ ਵਾਲਿਆਂ ਨੇ ਆਪਣੀਆਂ ਪਾਲਿਸੀਆਂ ਚੇਂਜ ਕਰਤੀਆਂ, ਵਰਕ ਪਰਮਿਟ ਬੰਦ ਕਰਤੇ, ਨਵੇਂ ਵੀਜ਼ੇ ਦੇਣੇ ਜਿਹੜੇ ਬੰਦ ਕਰਤੇ, ਹੁਣ ਇਹ ਜਿਹੜੇ ਆ ਹੁਣ USA ਨੂੰ ਆ ਰਹੇ ਆ। ਬਹੁਤ ਸਾਰੀਆਂ ਵੀਡੀਓਜ਼ ਟਿਕਟੌਕ ਤੇ ਪਾਈਆਂ ਗਈਆਂ, ਕਹਿੰਦੇ ਟੈਸਟੀਮੋਨੀਅਲ ਪਾਏ ਗਏ ਆ ਪੰਜਾਬੀ ਦੇ ਵਿੱਚ ਵੀ ਕਿਸ ਤਰ੍ਹਾਂ ਅਸੀਂ ਬੜੀ ਆਸਾਨੀ ਦੇ ਨਾਲ ਜਿਹੜਾ ਬਾਰਡਰ ਕ੍ਰਾਸ ਕਰਕੇ ਆ ਗਏ ਹੈਗੇ ਆ, ਵੀ ਸਾਨੂੰ ਕੋਈ ਮੁਸ਼ਕਲ ਨਹੀਂ ਆਈ ਹੈਗੀ, ਗਰੁੱਪ ਦੇ ਵਿੱਚ ਆਏ ਆ, ਸਾਨੂੰ ਟੈਕਸੀ ਨੇ ਉੱਥੇ ਤੱਕ ਛੱਡਿਆ ਸੀ, ਉਹ ਤੋਂ ਗਾਹਾਂ ਜਿਹੜੇ ਸਾਨੂੰ ਚੱਕਣ ਵਾਲੇ ਸੀ ਉਹ ਬਿਲਕੁਲ ਚੱਕਣ ਆ ਗਏ ਹੈਗੇ ਆ। ਫੇਕ ਪ੍ਰੋਫਾਈਲਸ ਦੇ ਵਿੱਚ ਜਿਹੜੀਆਂ ਇਹ ਬਣਾਈਆਂ ਗਈਆਂ ਹੈਗੀਆਂ ਟਿਕਟੌਕਸ ਦੀਆਂ ਸਾਰੀਆਂ। $5000 ਕਈਆਂ ਤੋਂ ਚਾਰਜ ਕੀਤਾ ਗਿਆ ਆ। WhatsApp ਦੇ ਉੱਤੇ ਮੈਸੇਜਸ ਜਿਹੜੇ ਆ ਉਹ ਲਏ ਜਾਂਦੇ ਹੈਗੇ ਆ। ਕਈਆਂ ਤੋਂ $1500 ਚਾਰਜ ਕੀਤਾ ਜਾਂਦਾ, ਦੋ ਬੰਦਿਆਂ ਲਈ $2500 ਚਾਰਜ ਕੀਤਾ ਜਾਂਦਾ ਹੈ। Radio ਕੈਨੇਡਾ ਨੇ ਸਮਗਲਰਸ ਨੂੰ ਵੀ ਜਿਹੜਾ ਕਾਲ ਕਰਨ ਦੀ ਕੋਸ਼ਿਸ਼ ਕੀਤੀ। ਸਮਗਲਰ ਵੀ ਅੱਗੇ ਪੰਜਾਬੀ ਸੀ, ਕਹਿੰਦੇ ਵੀ ਉਹ ਵੀ ਪੰਜਾਬੀ 'ਚ ਹੀ ਬੋਲਦੇ ਸੀ। ਸੋ Radio ਕੈਨੇਡਾ ਵਾਲਿਆਂ ਨੇ ਵੀ ਜਿਹੜੇ ਆਪਣੇ ਹੋਸਟ ਆ ਉਹ ਪੰਜਾਬੀ ਦੇ ਵਿੱਚ ਹੀ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ, ਉਹਦੇ 'ਚ ਉਹਨਾਂ ਨੇ ਕਿਹਾ ਇੱਕ ਬੰਦੇ ਦਾ ਨਾਂ ਰਾਹੁਲ ਸੀ, ਉਹ ਦੱਸਿਆ ਵੀ ਕੀ ਕੀ ਲੈ ਕੇ ਜਾਣਾ। ਕਹਿੰਦੇ ਵੀ ਪਾਣੀ ਨਾਲ ਹੋਣਾ ਚਾਹੀਦਾ, ਲੌਂਗ ਸਲੀਵ ਚਾਹੀਦੇ ਆ, ਸ਼ੂ ਤੁਹਾਡੇ ਕੋਲ ਵਧੀਆ ਹੋਣੇ ਚਾਹੀਦੇ, ਜੰਗਲ ਦੇ ਵਿੱਚੋਂ ਲੰਘਣਾ ਹੈਗਾ ਆ, ਉੱਥੇ ਬੁਸ਼ਸ ਵੀ ਹੁੰਦੀਆਂ ਹੈਗੀਆਂ, ਤਾਂ ਕਰਕੇ ਕੱਪੜੇ ਜਿਹੜੇ ਮੋਟੇ ਪਾਏ ਹੋਣੇ ਚਾਹੀਦੇ। ਸੋ Radio ਕੈਨੇਡਾ ਨੇ ਕਾਫੀ ਵੱਡੀ ਜਿਹੜੀ ਅੱਜ ਰਿਪੋਰਟ ਛਾਪੀ ਹੈਗੀ ਆ ਕਿਸ ਤਰ੍ਹਾਂ ਜਿਹੜੇ ਹੁਣ ਤਾਂ ਆਪਾਂ ਇੰਡੀਅਨ ਕਹਿ ਨਹੀਂ ਸਕਦੇ, ਉਹਨਾਂ ਨੇ ਤਾਂ ਪੰਜਾਬੀ ਕਿਹਾ ਵੀ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੇ ਵਿੱਚ ਕੈਨੇਡਾ ਤੋਂ ਅਮਰੀਕਾ ਨੂੰ ਜਿਹੜੇ ਆ ਕ੍ਰਾਸ ਕਰ ਰਹੇ ਹੈਗੇ ਆ। ਜਨਵਰੀ ਤੋਂ ਲੈ ਕੇ ਹੁਣ ਤੱਕ 13,000 ਲੋਕ ਅਰੈਸਟ ਵੀ ਹੋਏ ਹੈਗੇ ਆ ਬਾਰਡਰ ਕ੍ਰਾਸ ਕਰਦੇ ਕਿਊਬਕ ਤੋਂ USA ਨੂੰ। ਸੋ ਇਹ ਜਿਹੜੇ ਅਰੈਸਟ ਹੋਏ, ਜਿਹੜੇ ਨਹੀਂ ਅਰੈਸਟ ਹੋਏ ਉਹ ਤਾਂ ਪਤਾ ਨਹੀਂ ਕਿੰਨੇ ਲੰਘ ਗਏ ਹੋਗੇ। 9000 ਲੋਕ ਮਈ ਤੋਂ ਲੈ ਕੇ ਜੁਲਾਈ ਤਾਈਂ ਜਿਹੜੇ ਅਰੈਸਟ ਹੋਏ ਆ। 526% ਇਨਕਰੀਜ਼ ਹੋਇਆ 2022 ਤੋਂ ਬਾਅਦ ਹੁਣ ਤੱਕ। ਸੋ ਮੈਜੋਰਟੀ ਲੋਕ ਜਿਹੜੇ ਪੰਜਾਬੀ ਆ, ਇੰਡੀਅਨ ਆ, ਬੰਗਲਾਦੇਸ਼ੀ ਆ ਜੋ ਲੰਘ ਰਹੇ ਹੈਗੇ ਆ। ਪ੍ਰੋਬਲਮ ਕਿਸ ਵੇਲੇ ਪਈ ਆ, ਇਹ ਆਰਟੀਕਲ ਜਾ ਕੇ ਅੱਗੇ ਲਿਖਦੇ ਆ ਵੀ ਪ੍ਰੋਬਲਮ ਉਸ ਟਾਈਮ ਪਈ ਜਦੋਂ ਇੱਕ ਪਾਕਿਸਤਾਨੀ ਮੂਲ ਦਾ ਮੁਸਲਮਾਨ ਨੌਜਵਾਨ ਉਸ ਨੂੰ ਅਰੈਸਟ ਕੀਤਾ ਗਿਆ, ਕਿਉਂਕਿ ਉਹ ਅਮਰੀਕਾ ਦੇ ਵਿੱਚ ਇੱਕ ਜੂਜ਼ ਦੀ ਜਿਹੜੀ ਰਿਲੀਜੀਅਸ ਪਲੇਸ ਆ, ਉਸ ਨੂੰ ਬਲੋ ਆਊਟ ਕਰਨਾ ਚਾਹੁੰਦਾ ਸੀ। ਉਹ ਬਾਰਡਰ ਕ੍ਰਾਸ ਕਰਕੇ ਆਇਆ ਸੀ। ਸੋ ਇਹ ਜਿਹੜੀ ਸਿਚੁਏਸ਼ਨ ਆ, ਇਹਦੇ ਸੰਬੰਧ ਦੇ ਵਿੱਚ ਇੱਕ ਪੋਲੀਟੀਕਲ ਸਾਇੰਟਿਸਟ ਸ਼ਿੰਦਰ ਪੁਰੇਵਾਲ ਕਰਕੇ ਹੈਗੇ ਆ, ਕਵੈਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ ਜੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ, ਉਹਨਾਂ ਨੇ ਇਹ ਕਿਹਾ ਆ ਵੀ ਕੈਨੇਡਾ ਦੇ ਵਿੱਚ ਜੌਬਸ ਬੜੀਆਂ ਘੱਟ ਗਈਆਂ ਹੈਗੀਆਂ ਆ ਤੇ ਲੋਕ ਵੱਡੀ ਗਿਣਤੀ 'ਚ ਆ ਗਏ ਆ। ਸੋ ਹੁਣ ਉਹ ਸੋਚਦੇ ਆ ਵੀ ਅਮਰੀਕਾ ਦੇ ਵਿੱਚ ਹਜੇ ਵੀ ਜਿਹੜੀ ਇਕਨੋਮੀ ਸਟਰੋਂਗ ਹੈਗੀ ਆ, ਜੌਬਸ ਮਿਲ ਜਾਂਦੀ ਆ ਤੇ ਪਲੱਸ ਕੈਨੇਡਾ ਦਾ ਵੀਜ਼ਾ ਉਹ ਕਹਿੰਦੇ ਬੜਾ ਈਜ਼ੀ ਹੈਗਾ ਆ ਯੂਐਸ ਵੀਜ਼ੇ ਨਾਲੋਂ। ਉਹ ਕੈਨੇਡਾ ਆਉਂਦੇ ਆ ਟੂਰਿਸਟ ਵੀਜ਼ੇ ਤੇ, ਕੈਨੇਡਾ ਤੋਂ ਆ ਕੇ ਉਹ ਜਿਹੜੇ ਆ ਅਮਰੀਕਾ ਚਲੇ ਜਾਂਦੇ ਆ। ਈਵਨ ਜਿਹੜੇ ਇਹ ਪੋਲੀਟੀਕਲ ਸਾਇੰਟਿਸਟ ਆ, ਉਹ ਕਹਿੰਦੇ ਵੀ ਜਿਹੜੇ ਪੰਜਾਬ ਤੋਂ ਕਈ ਗੈਂਗ ਆ, ਉਹ ਹੁਣ ਕੈਨੇਡਾ 'ਚ ਆਪਰੇਟ ਕਰ ਰਹੇ ਹੈਗੇ ਆ, ਇਹ ਉਹਨਾਂ ਨੂੰ ਸੇਫ ਆ। ਉਹ ਕਹਿੰਦੇ ਵੀ ਇੰਨੇ ਈਜ਼ੀਲੀ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਪਹੁੰਚ ਰਹੇ ਹੈਗੇ ਆ। ਸੋ ਕਾਫੀ ਵੱਡਾ ਜਿਹੜਾ ਆਰਟੀਕਲ ਆ ਅੱਜ CBC ਨੇ ਛਾਪਿਆ ਹੈਗਾ ਆ। ਕਹਿੰਦੇ ਭਈ ਜਿਹੜਾ US Mexico border ਨਾਲੋਂ ਹੁਣ ਜਿਹੜਾ ਕੈਨੇਡਾ ਤਾਂ ਜਿਹੜਾ ਅਮਰੀਕਾ ਦਾ ਬਾਰਡਰ ਆ, ਉਹ ਨੰਬਰ 1 ਪੁਆਇੰਟ ਬਣਿਆ ਆ ਇਲੀਗਲ ਇਮੀਗ੍ਰੇਸ਼ਨ ਦੇ ਲਈ।
ਬਿਲਕੁਲ, ਤੁਸੀਂ ਹਿਸਾਬ ਲਾ ਲਓ ਵੀ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਜਿਹੜਾ ਉਹ ਦੇਖਿਆ ਜਾ ਰਿਹਾ ਆ। RCMP ਨੇ ਮੁਸਤੈਦੀ ਉਦੋਂ ਹੀ ਵਧਾਈ ਹੈ, ਜਿੱਦਾਂ ਤੁਸੀਂ ਦੱਸਿਆ ਵੀ ਉਹ ਜਿਹੜਾ ਮੁਹੰਮਦ ਸ਼ਾਹਜ਼ੇਬ ਖਾਨ ਫੜਿਆ ਗਿਆ ਸੀਗਾ, ਉਹ ਉਸ ਤਰੀਕੇ ਦੇ ਨਾਲ ਵੀ ਉਹ ਉਡਾਉਣਾ ਚਾਹੁੰਦਾ ਸੀਗਾ। ਪਰ ਇਦਾਂ ਦੇ ਕਿੰਨੇ ਆ ਆਨਲਾਈਨ, ਜਿੱਦਾਂ ਤੁਸੀਂ ਦੱਸਿਆ ਵੀ ਚਾਹੇ ਉਹ ਟਿਕਟੌਕ ਆ, ਚਾਹੇ ਉਹ ਫੇਸਬੁੱਕ ਆ, ਉੱਥੇ ਕਹਿੰਦੇ ਵੀ ਇਹ ਵੀ ਐਡਾਂ ਲਾਈਆਂ ਜਾ ਰਹੀਆਂ ਵੀ ਤੁਹਾਡਾ ਟੂਰਿਸਟ ਵੀਜ਼ਾ ਗਰੰਟੀਡ ਤੁਹਾਨੂੰ ਕੈਨੇਡਾ ਦਾ ਜਿਹੜਾ ਆ ਉਹ ਅਸੀਂ ਲੈ ਕੇ ਜਿਹੜਾ ਉਹ ਦਵਾਂਗੇ। ਕੈਨੇਡਾ ਦੇ ਵੀਜ਼ੇ ਦੇ ਲਈ ਜਿਹੜੀ ਹੈ individual face to face interview ਨਹੀਂ ਹੁੰਦੀ। ਅਮਰੀਕਾ ਦਾ ਵੀਜ਼ਾ ਜਿਹੜਾ ਉਹ ਲੈਣਾ ਖਾਸਾ ਮੁਸ਼ਕਲ ਹੁੰਦਾ ਆ ਉਸ ਚੀਜ਼ ਦੇ ਮੁਕਾਬਲੇ। ਪਰ ਹੁਣ ਆਪਾਂ ਜਿਹੜਾ ਚੀਜ਼ ਦੇਖ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ ਉਹ ਟੈਸਟੀਮੋਨੀਆਂ ਜਿਹੜੀਆਂ ਉਹ ਪਾਈਆਂ ਜਾ ਰਹੀਆਂ। ਕਹਿੰਦੇ ਵੀ ਜਿਹੜਾ ਸਵਾਂਟਨ ਸੈਕਟਰ ਹੈਗਾ ਆ US ਤੇ ਕੈਨੇਡਾ ਦੇ ਵਿਚਾਲੇ, ਜਿਹੜਾ ਕਿ ਸਭ ਤੋਂ ਜ਼ਿਆਦਾ ਜੰਗਲਾਤ ਵਾਲਾ ਇਲਾਕਾ ਆ, ਉਸ ਨੂੰ ਜਿਹੜਾ ਉਹ ਪ੍ਰੈਫਰ ਕੀਤਾ ਜਾ ਰਿਹਾ ਆ ਉਧਰੋਂ ਦੀ ਲੋਕਾਂ ਨੂੰ ਜਿਹੜਾ ਉਹ ਬਾਰਡਰ ਟਪਾਉਣ ਦੇ ਲਈ। ਹੁਣ ਤੁਸੀਂ ਮੈਕਸੀਕੋ ਦੇ ਨਾਲੋਂ ਤੁਸੀਂ ਹਿਸਾਬ ਲਾ ਲਓ ਵੀ ਇਧਰੋਂ ਦੀ ਜਿਹੜਾ ਉਹ ਕੰਮ ਜ਼ਿਆਦਾ ਹੋਇਆ ਹੈ। ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਆ, ਦੱਸਦੇ ਆ ਵੀ ਭਾਈ ਏਜੰਟਸ ਨੇ ਤਾਂ ਤੁਹਾਡੇ ਤੋਂ ਡਾਲਰ ਜਿਹੜੇ ਉਹ ਬਣਾਉਣੇ ਹੀ ਬਣਾਉਣੇ ਆ। ਜਿਸ ਤਰੀਕੇ ਦੇ ਨਾਲ ਥਰਡ ਕੰਟਰੀ ਵਾਲਾ ਇੱਥੇ ਕੇਸ ਜਿਹੜਾ ਉਹ ਬਣਿਆ ਪਿਆ ਆ, ਜਿਹੜੀ CLP ਜਿਹੜੀ ਉਹ ਲੱਗੀ ਪਈ ਆ, ਉਹਦੇ ਨਾਲ ਸਾਰਿਆਂ ਨੂੰ ਮੌਕਾ ਨਹੀਂ ਮਿਲਣਾ ਜਿਹੜਾ ਉਹ ਅਸਾਈਲਮ ਨੂੰ ਜਿਹੜਾ ਉਹ ਲੈ ਕੇ ਜੇ ਬੰਦਾ ਕੋਈ ਸੋਚ ਰਿਹਾ ਵੀ ਉਸ ਹਿਸਾਬ ਦੇ ਨਾਲ ਟਾਈਮ ਵੀ ਜਾਂਦਾ ਆ ਤੇ ਕਿਸੇ ਤਣ ਪੱਤਣ ਵੀ ਨਹੀਂ ਜਿਹੜਾ ਉਹ ਲੱਗ ਰਿਹਾ। ਸੋ ਤੁਸੀਂ ਪੇਪਰ ਖਰਾਬ ਕਰਨ ਦੀ ਬਜਾਏ ਉਧਰੋਂ ਪੱਕੇ ਹੋ ਕੇ E2 ਵੀਜ਼ੇ ਦੇ ਜ਼ਰੀਏ ਜਿਹੜਾ ਇੱਧਰ ਆਉਣ ਦੇ ਬਾਰੇ ਜਿਹੜਾ ਉਹ ਸੋਚਣ ਦੀ ਲੋੜ ਆ। ਪਰ ਇਹ ਆ ਵੀ ਰੁਕਦਾ ਨਹੀਂ ਕੋਈ ਵੀ ਹੁੰਦਾ, ਪਰ ਇਹ ਹਾਲਾਤ ਜਿਹੜਾ ਇਸ ਟਾਈਮ ਤੇਜ਼ ਹੋਏ ਆ। ਇਸੇ ਕਰਕੇ ਕੈਨੇਡਾ ਨੇ ਓਵਰਆਲ ਜਿਹੜੀ ਇਮੀਗ੍ਰੇਸ਼ਨ ਨੂੰ ਲੈ ਕੇ ਸਖਤੀ ਕੀਤੀ ਆ, ਸਟੂਡੈਂਟ ਵੀਜ਼ੇ ਵੀ ਘਟਾਤੇ ਆ। ਸਟੂਡੈਂਟ ਵੀਜ਼ੇ ਤੋਂ ਬਾਅਦ ਦੇ ਵਿੱਚ ਜਿਹੜਾ ਵਰਕ ਪਰਮਿਟ ਆ ਉਸ ਨੂੰ ਲੈ ਕੇ, ਵਿਆਹ ਦੇ ਬੇਸ ਤੋਂ ਬਾਅਦ ਚ ਜਿਹੜਾ ਵਰਕ ਪਰਮਿਟ ਆ ਉਸ ਨੂੰ ਲੈ ਕੇ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀਆਂ ਕਟੌਤੀਆਂ ਜਿਹੜੀਆਂ ਲਗਾਤਾਰ ਕੈਨੇਡਾ ਦੇ ਦੁਆਰਾ ਕੀਤੀਆਂ ਜਾ ਰਹੀਆਂ ਹੈਗੀਆਂ।
ਇਸ ਆਰਟੀਕਲ 'ਚ ਅੱਗੇ ਜਾ ਕੇ ਥੋੜਾ ਜਿਹਾ ਹੀ ਰਹਿੰਦਾ ਆ, ਉਹ ਮੈਂ ਡਿਸਕਸ ਕਰਦਾ ਜਾਵਾਂ, ਫਿਰ ਆਪਾਂ ਬ੍ਰੇਕ ਲੈਂਦੇ ਆ। ਉਹ ਕਹਿੰਦੇ ਆ ਵੀ ਜਿਹੜੇ ਇੰਡੀਅਨਸ ਆ, ਖਾਸ ਕਰਕੇ ਜਿਨ੍ਹਾਂ ਚੋਂ Punjabi ਆ ਜਾਂ ਗੁਜਰਾਤੀ ਆ, ਜੇ ਉਹ ਮਾਈਗ੍ਰੇਟ ਕਰਨਾ ਚਾਹੁੰਦੇ ਆ ਤਾਂ ਨੰਬਰ 1 ਕੰਟਰੀ ਉਹਨਾਂ ਲਈ ਕੈਨੇਡਾ ਹੁੰਦੀ ਸੀ, ਪਰ ਹੁਣ ਕੈਨੇਡਾ ਦਾ ਬੁਰਾ ਹਾਲ ਆ, ਹੁਣ USA number 1 country ਹੈਗੀ ਆ। ਕਹਿੰਦੇ ਵੀ ਕਿਊਬਕ ਸਟੇਟ ਦਾ ਇਦਾਂ ਦਾ ਰੈਪੂਟੇਸ਼ਨ ਆ ਇੰਡੀਆ ਦੇ ਵਿੱਚ, ਉਹ ਕਹਿੰਦੇ ਵੀ ਜੇ ਤੁਸੀਂ ਮੌਂਟਰੀਅਲ ਪਹੁੰਚ ਗਏ ਤਾਂ ਤੁਸੀਂ ਅਮਰੀਕਾ ਪਹੁੰਚ ਗਏ ਹੈਗੇ ਆ। ਸੋ ਪਰ ਸਿਚੁਏਸ਼ਨ ਕਹਿੰਦੇ ਬੜੀ ਬੈਡ ਆ। ਲੋਕ ਇਹ ਨਹੀਂ ਸੋਚਦੇ ਵੀ ਕੈਨੇਡਾ ਦਾ ਬਾਰਡਰ ਤਾਂ ਬਹੁਤ ਓਪਨ ਆ, ਬਹੁਤ ਖੁੱਲਾ ਹੈਗਾ। ਕੈਨੇਡਾ ਦੇ ਵਿੱਚ ਲੋਕ ਗਨਸ ਬਹੁਤ ਘੱਟ ਰੱਖਦੇ ਆ। ਅਮਰੀਕਾ ਦੀ ਸਾਈਡ ਤੇ ਜਿੰਨੇ ਫਾਰਮਰਸ ਆ, ਉਹਨਾਂ ਕੋਲ ਬਹੁਤ ਗਨਸ ਹੈਗੀਆਂ। ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਵਾਪਰ ਸਕਦੀ ਆ।
ਵਾਪਰ ਸਕਦੀ ਹੈ।
ਜੀ, ਸੋ ਇਹ ਆਰਟੀਕਲ ਦੇ ਵਿੱਚ ਉਹਨਾਂ ਨੇ ਐਂਡ ਦੇ ਵਿੱਚ ਇਹ ਕੀਤਾ ਆ ਵੀ ਇਹ ਸਿਚੁਏਸ਼ਨ ਡੇਂਜਰਸ ਕਿਸੇ ਟਾਈਮ ਵੀ ਬਣ ਸਕਦੀ ਹੈਗੀ ਆ। ਸੋ ਜਿਹੜੇ ਲੋਕ ਕ੍ਰਾਸ ਕਰ ਰਹੇ ਹੈਗੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਇਹ ਚੀਜ਼ ਵੱਲ ਦੇਖਣ ਦੀ ਜ਼ਰੂਰਤ ਆ। ਪਰ ਤੁਸੀਂ ਦੇਖੋ ਵੀ CBC ਜਿਹੜਾ ਉੱਥੇ ਦਾ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ, ਬਹੁਤ ਵੱਡਾ ਮੇਜਰ ਨਿਊਜ਼ ਆਊਟਲੈਟ ਹੈਗਾ, ਉਹਨਾਂ ਨੇ ਇਹ ਅੱਜ ਸਟੋਰੀ ਜਿਹੜੀ ਆ ਰਨ ਕੀਤੀ ਹੈਗੀ ਆ।
ਜੀ।